ਹਾਂਜੀ, ਸਤਿ ਸ਼੍ਰੀ ਅਕਾਲ। ਸੋ ਮੁਕਤਸਰ ਐਗਜੀਬਿਸ਼ਨ ਤੇ ਜਿਹੜੇ ਆਪਾਂ ਇੱਕ ਨਵੀਂ ਸਟਾਲ ਤੇ ਆਏ ਆ, ਭੈਣ ਆਪਣੇ ਨਾਲ ਆ, ਸਭਾ ਬੁਟੀਕ ਆ ਇਹਨਾਂ ਦੀ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਆਪਣੇ ਬੁਟੀਕ ਦਾ ਨਾਮ ਆ ਆਪਣੇ?
ਆਪਣੇ ਬੁਟੀਕ ਦਾ ਨਾਮ ਵੀਰੇ ਸਭਾ ਬੁਟੀਕ ਹੈ, ਸ਼੍ਰੀ ਮੁਕਤਸਰ ਸਾਹਿਬ ਤੋਂ ਆ।
ਓਕੇ ਭੈਣੇ, ਕੀ ਕੁਛ ਆਪਾਂ ਵੈਰਾਈਟੀ ਲੈ ਕੇ ਆਏ ਆ ਸੂਟਾਂ ਦੇ ਵਿੱਚ?
ਆਪਾਂ ਸਾਰੇ ਤਰ੍ਹਾਂ ਦੀ ਵੈਰਾਈਟੀ ਲੈ ਕੇ ਆਏ ਵੀਰੇ, ਹੈਂਡ ਵਰਕ ਵਾਲੇ ਵੀ, ਕਾਟਨ ਵੇਅਰ ਵੀ, ਸੂਟ ਹਰ ਤਰ੍ਹਾਂ ਦੇ, ਜਿੱਦਾਂ ਇਸ ਤਰ੍ਹਾਂ ਦੇ, ਜਿੱਦਾਂ ਦੁਪੱਟੇ ਹੈਵੀ ਆ, ਇਹ ਵਾਲੇ ਹੈਵੀ ਸੂਟ, ਇਹਨਾਂ ਨਾਲ ਕੋਈ ਵੀ ਆਪਾਂ ਜਿੱਦਾਂ ਵੀ ਕਿਸੇ ਨੂੰ ਕੋਈ ਲਾਈਕ ਪਸੰਦ ਕਰਦਾ, ਉਸ ਤਰ੍ਹਾਂ ਅਕੋਰਡਿੰਗ ਆਪਾਂ ਰੈਡੀ ਕਰਵਾ ਸਕਦੇ ਹਾਂ। ਆਪਣੇ ਕੋਲ ਆਲਮੋਸਟ ਸਾਰੀ ਕਲੈਕਸ਼ਨ ਹੈ ਵੀਰੇ।
ਓਕੇ, ਮਤਲਬ ਹਰ ਤਰ੍ਹਾਂ ਦੇ ਡਿਜ਼ਾਈਨ ਦੇ ਵਿੱਚ ਤੁਹਾਡੇ ਕੋਲ
ਹਾਂਜੀ, ਕਾਟਨ ਦੇ ਵੀ ਆਪਦੇ ਬਜਟ ਅਕੋਰਡਿੰਗ ਹਰ ਤਰ੍ਹਾਂ ਦਾ ਫੈਬਰਿਕ ਆਪਣੇ ਕੋਲ ਅਵੇਲੇਬਲ ਹੈ। ਸਟਿਚਿੰਗ ਸਟਾਈਲ ਹਰ ਤਰ੍ਹਾਂ ਦੀ ਆਪਾਂ ਇੱਥੇ ਸਟਿਚਿੰਗ ਕਰਦੇ ਹਾਂ।
ਠੀਕ ਹੈ।
ਫੈਬਰਿਕ ਵੀ ਆਪਣੇ ਕੋਲ ਸਾਰਾ ਅਵੇਲੇਬਲ ਹੈ।
ਤੇ ਜੇਕਰ ਕਿਸੇ ਨੇ ਭੈਣੇ ਆਨਲਾਈਨ, ਕਿਸੇ ਨੇ ਘਰ ਬੈਠੇ ਵੀ ਆਰਡਰ ਕਰਨਾ?
ਹਾਂਜੀ, ਉਹ ਵੀ ਆਪਣੇ ਪੇਜ ਤੇ ਆਪਣਾ ਸਾਰਾ ਕੁਝ ਮੈਂਸ਼ਨ ਕੀਤਾ ਹੋਇਆ ਹੈ।
ਭੈਣ ਦੀ ਆਈਡੀ ਵੀ ਨਾਲ ਮੈਂਸ਼ਨ ਕਰਾਂਗੇ। ਬਾਕੀ ਜਿਹੜੀ ਫੋਨ ਤੇ ਨੰਬਰ ਚੱਲ ਰਹੇ ਆ ਸਕਰੀਨ ਤੇ, ਸੋ ਇਹਨਾਂ ਸਕਰੀਨ ਤੇ ਨੰਬਰਾਂ ਤੇ ਤੁਸੀਂ ਕੰਟੈਕਟ ਕਰਕੇ ਭੈਣ ਤੋਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਆਈਟਮ ਤਿਆਰ ਕਰਵਾਉਣੀ ਆ, ਸੋ ਭੈਣ ਵਰਗੇ ਤੁਹਾਨੂੰ ਪਹੁੰਚ ਕਰ ਦੇਣਗੇ। ਸੋ ਠੀਕ ਹੈ ਭੈਣੇ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰ ਜੀ, thank you ਜੀ, ਬਹੁਤ ਬਹੁਤ ਧੰਨਵਾਦ।